ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਆਪਣੇ YouTube channel ਤੇ Facebook page Brar Dairy Farm Moga ਤੇ। ਜੇ ਕਿਸੇ ਵੀਰ ਨੇ ਵੀਡੀਓ ਬਣਵਾਉਣੀ ਹੋਵੇ ਤਾਂ ਮੇਰੇ ਨਾਲ ਸੰਪਰਕ ਕਰ ਸਕਦਾ। ਮੇਰਾ ਮੋਬਾਈਲ ਨੰਬਰ ਅਠਾਸੀ ਸੱਤ ਛੱਬੀ ਦਸ ਸੱਤ ਸੌ ਅਠੱਤਰ। ਜਿੰਨਾ ਵੀਰਾਂ ਨੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਸਬਸਕ੍ਰਾਈਬ ਕਰ ਲਓ ਤੇ ਨਾਲ ਘੰਟੀ ਦਾ ਬਟਨ ਆਲ ਤੇ ਸੈੱਟ ਕਰ ਲਓ ਜੀ। ਅੱਜ ਦੀ ਵੀਡੀਓ ਪਿੰਡ ਸੱਦਾ ਸਿੰਘ ਵਾਲਾ, ਤਹਿਸੀਲ ਤੇ ਜ਼ਿਲ੍ਹਾ ਬਾਈ ਨੂੰ ਮੋਗਾ ਹੀ ਪੈਂਦੇ ਆ। ਜਿਹੜੇ ਘਰੋਂ ਵੀਡੀਓ ਬਣਾ ਰਹੇ ਆ ਬਾਈ ਦੁੱਧ ਦਾ ਕੰਮ ਕਰਦੇ ਆ, ਦੇਖ ਸਕਦੇ ਹੋ ਬਹੁਤ ਗਿਣਤੀ 'ਚ ਬਾਈ ਦੇ ਪਸ਼ੂ ਰੱਖੇ ਹੋਏ ਆ। ਇਹਨਾਂ ਚੋਂ ਇੱਕ ਐਨੀਮਲ ਬਾਈ ਦਾ ਸੇਲ ਆ, ਜਾਣਕਾਰੀ ਪ੍ਰੋਪਰ ਬਾਈ ਤੋਂ ਲੈ ਲਾਂਗੇ। ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਨਾਮ ਤੇ ਐਡਰੈਸ ਦੱਸ ਦਿਓ ਜੀ।
ਮੇਰਾ ਨਾਮ ਕੁਲਵੀਰ ਸਿੰਘ, ਪਿੰਡ ਸੱਦਾ ਸਿੰਘ ਆ, ਜ਼ਿਲ੍ਹਾ ਮੋਗਾ ਜੀ।
ਮੋਬਾਈਲ ਨੰਬਰ ਜੀ?
ਮੋਬਾਈਲ ਨੰਬਰ ਉਨਾਨਵੇਂ ਛੇ ਅੱਸੀ ਇਕੱਤੀ ਨੌ ਬਾਰਾਂ ਜੀ।
ਠੀਕ ਆ ਜੀ, ਦੁੱਧ ਦਾ ਕੰਮ ਆ ਬਾਈ ਆਪਣਾ?
ਹਾਂਜੀ, ਬਾਰੀ ਬਾਣੀ ਡੈਰੀ ਸੀ ਵੀਰੇ, ਛੱਡਤੀ ਹੁਣ ਮੈਂ ਉਹ।
ਠੀਕ ਆ ਜੀ, ਬਾਣੀ ਡੇਅਰੀ ਸੀਗੀ ਬਾਈ ਕੋਲ ਤੇ ਹੁਣ ਛੱਡਤੀ ਆ।
ਹਾਂਜੀ।
ਇੱਕ ਐਨੀਮਲ ਸੇਲ ਆ, ਇਹਦੀ ਕੀ ਡਿਟੇਲ? ਕਿੰਨਵੇਂ ਸੂਏ ਸੂਣਾ ਬਾਈ ਇਹਨੇ?
ਇਹ ਤੀਜੇ ਸੂਏ ਹੈ ਜੀ।
ਕਿੰਨੇ ਕੁ ਦਿਨ ਲੈ ਜੂ ਬਾਈ?
ਦਿਨ ਬਾਈ ਹਫ਼ਤਾ ਤੱਕ ਲੈ ਜੂਗੀ ਹਜੇ।
ਡੇਟ ਮੁਤਾਬਕ?
ਹਾਂਜੀ, ਡੇਟ ਮੁਤਾਬਕ।
ਤੇ ਪਿਛਲੇ ਸੂਏ ਬਾਈ ਕਿੰਨੇ?
ਇਹ ਬਾਈ ਘਰ ਦੀ ਵੈੜ ਆ, ਚਾਲੀ ਲੀਟਰ ਚੋਂਦਾ ਰਿਹਾ ਮੈਂ।
ਚਾਲੀ ਲੀਟਰ ਚੋਂਦੇ ਰਹੇ ਆ।
ਹਾਂਜੀ।
ਠੀਕ ਹੈ ਜੀ, ਜਾਣੀ ਵੱਛੀ ਪਾਲੀ ਵੀ ਆਪਣੇ।
ਵੱਛੀ ਪਾਲੀ ਘਰ ਦੀ।
ਠੀਕ ਹੈ ਜੀ, ਤੀਜੇ ਸੂਏ ਸੂਣਾ, ਦੂਜੇ ਸੂਏ ਬਾਈ ਕਹਿੰਦਾ ਚਾਲੀ ਲੀਟਰ ਦੁੱਧ ਦਿੱਤਾ। ਤੋਰ ਕੇ ਦਿਖਾ ਦਿਓ ਜੀ।
ਠੀਕ।
ਬਾਈ ਦੇ ਦੱਸਣ ਮੁਤਾਬਕ ਤੀਜੇ ਸੂਏ ਸੂੰਦੀ ਆ, ਡੇਟ ਮੁਤਾਬਕ ਹਫ਼ਤੇ ਦੀ ਕੱਚੀ ਆ, ਬਾਕੀ ਇੱਕ ਦੋ ਦਿਨ ਪਸ਼ੂ ਉੱਪਰ ਵੀ ਲੈ ਜਾਂਦਾ। ਫੇਸ ਕੁਆਲਿਟੀ ਤੇ ਰੰਗ ਰੂਪ ਦੀ ਸੋਹਣੀ ਆ, ਹਵਾਨਾ ਕਰਮ ਵਾਲੀ ਬਹੁਤ ਸੋਹਣਾ ਤਿਆਰ ਕਰਦੀ ਹੁੰਦੀ ਆ। ਹਜੇ ਤਾਂ ਵਾਲਟਲਾਂ ਬਹੁਤ ਪਈਆਂ ਹਵਾਨੇ 'ਚ, ਹਫ਼ਤੇ ਤੱਕ ਪੂਰਾ ਟੌਪ ਦਾ ਹਵਾਨਾ ਤਿਆਰ ਕਰ ਲੈਣਾ। ਬਾਕੀ ਬੂਥੀ ਚੈੱਕ ਕਰ ਲਓ, ਸੋਹਣਾ ਫੇਸ ਕੁਆਲਿਟੀ, ਛੋਟਾ ਕੰਨ, ਹਾਈਟ ਦੇ ਪੱਖ ਤੋਂ ਉੱਚੇ ਲੰਮੇ ਕੱਦ ਕਾਠ ਦੀ। ਥਣ ਦੇ ਸਾਈਜ਼ ਨੂੰ ਨੇੜੇ ਤੋਂ ਦਿਖਾ ਦਾਂਗੇ, ਚਾਰੇ ਥਣ ਨਿਖੜਵੇਂ ਇੱਕੋ ਸਾਈਜ਼ ਦੇ। ਬੈਕ ਸਾਈਡ ਤੋਂ ਹਵਾਨਾ ਚੈੱਕ ਕਰ ਲਓ ਜੀ, ਵਾਲ ਢਿੱਲਾਂ ਬਹੁਤ ਨੇ ਹਵਾਨੇ 'ਚ, ਬਾਕੀ ਕੱਟ ਵਾਲਾ ਹਵਾਨਾ ਹੋਊਗਾ, ਸੋਹਣਾ ਹਵਾਨਾ ਤਿਆਰ ਕਰ ਲਓ। ਤੇ ਸੀਲ ਸਾਊ ਬਾਈ?
ਸੀਲ ਸਾਹਿਬ ਪੂਰੀ ਆ।
ਪੂਰੀ ਸੀਲ ਸਾਊ ਬਾਈ?
ਹਾਂਜੀ ਹਾਂਜੀ।
ਤੇ ਥਣਾ ਥੁਣਾ ਦੀ ਬਾਈ ਓਕੇ ਆ ਜਮਾਂ ਜੀ?
ਜਮਾ ਓਕੇ ਆ ਵੀਰੇ। ਚੈੱਕ ਨਹੀਂ, ਹੱਥੀਂ ਚੋਂਦੇ ਸੀ ਮਸ਼ੀਨ ਤੇ।
ਮਸ਼ੀਨ ਤੇ ਚੋਂਦੇ ਸੀਗੇ ਬਾਈ ਫਿਰ? ਹੱਥੀਂ ਚੋਂਦੇ ਆ ਜੀ ਦੋਨੇ ਪਾਸੇ ਬਹਿ ਕੇ ਜੀ?
ਹਾਂਜੀ, ਹੱਥੀਂ। ਹਾਂ, ਦੋਵੇਂ ਪਾਸੇ ਬਹਿ ਕੇ ਆਪ ਚੋਂਦੇ ਰਹੇ ਹਾਂ।
ਠੀਕ ਆ ਜੀ, ਬਾਈ ਕਹਿੰਦਾ ਹੱਥੀਂ ਚੋਂਦੇ ਸੀ, ਚਾਲੀ ਲੀਟਰ ਆਪਣਾ ਚੋਇਆ ਵਾ।
ਹਾਂਜੀ
ਕਿੰਨਾ ਕੁ ਦੇ ਦੂ ਬਾਈ ਐਤਕੀ ਯਾਰ?
ਬਾਈ ਦੇ ਦੂ ਗਾਰੰਟੀ ਦੁੱਧ ਦੀ ਤਾਂ।
ਠੀਕ ਹੈ ਜੀ, ਦੁੱਧ ਦੇ ਦੂ ਇੰਨਾ ਆਰਾਮ ਨਾਲ ਹੀ, ਬਾਕੀ ਸੇਵਾ ਦਾ।
ਹਾਂਜੀ। ਹਾਂ ਹਾਂ, ਸੇਵਾ ਸਿਰ ਤੇ ਆ ਵੀਰੇ।
ਬਾਕੀ ਸੇਵਾ ਦਾ ਜੇ ਕੋਈ ਵੀਰ ਵੱਧ ਕਰ ਲੂ ਤਾਂ ਪਲੱਸ ਵੀ ਲੈ ਸਕਦਾ।
ਹਾਂ।
ਇੱਧਰਲੀ ਸਾਈਡ ਤੋਂ ਵੀ ਚੈੱਕ ਕਰ ਲਓ ਜੀ, ਸੋਹਣਾ ਗੁਲਾਬੀ ਥਣ, ਚਾਰੇ ਥਣ ਨਿਖੜਵੇਂ ਇੱਕੋ ਸਾਈਜ਼ ਦੇ। ਫੇਸ ਕੁਆਲਿਟੀ ਚੈੱਕ ਕਰ ਲਓ, ਸੋਹਣੀ ਆ, ਫੁੱਲ ਜਾਤ ਬਰੀਡ ਵਾਲੀ ਆ ਜੀ। ਚੰਗੀ ਸੇਵਾ ਗੌਰ ਹੋ ਜੇ ਤਾਂ ਚਾਲੀ ਪਲੱਸ ਵੀ ਜਾ ਵੜੂ, ਨਹੀਂ ਬਾਈ ਕਹਿੰਦਾ ਚਾਲੀ ਕਿਲੋ ਤਾਂ ਦੇ ਹੀ ਦਿਓ। ਹਵਾਨਾ ਖਿੱਚਾਂਗੇ ਤਾਂ ਰਬੜ ਵਾਂਗੂ ਵਧੂਗਾ, ਦੇਖ ਸਕਦੇ ਹੋ ਤੁਸੀਂ। ਮੁੱਲ ਬਾਈ ਇਹਦਾ?
ਮੁੱਲ ਵੀਰੇ ਪਚਾਨਵੇਂ ਹੈ।
ਮਾਨਤਾਨ ਹੋ ਜੂਗਾ ਜੀ?
ਮਾਨ ਤਾਨ ਕਰ ਦਾਂਗੇ ਵੀਰੇ ਕੋਈ ਨੀ।
ਪਚਾਨਵੇਂ ਹਜ਼ਾਰ ਰੁਪਿਆ ਬਾਈ ਮੁੱਲ ਕਰਦੇ ਆ, ਬਾਈ ਕਹਿੰਦਾ ਮਾਨਤਾਨ ਹੋ ਜਾਊਗਾ। ਜਿਹੜਾ ਵੀਰ ਚੱਲ ਕੇ ਆਊਗਾ, ਨੰਬਰ ਬਾਈ ਦਾ ਸਕਰੀਨ ਤੇ ਚੱਲੂਗਾ, ਬਾਈ ਨਾਲ ਕਨੈਕਟ ਕਰ ਸਕਦੇ ਆ। ਧੰਨਵਾਦ ਜੀ।